ਜੇਲ੍ਹ 'ਚ ਬੰਦ ਐਮਪੀ Amritpal Singh ਦੇ ਹੱਕ 'ਚ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਬਿਆਨ ਸਾਹਮਣੇ ਆਇਆ। ਜੀ ਹਾਂ, ਰੇਲ ਰਾਜ ਤੇ ਫੂਡ ਪ੍ਰੋਸੈਸਿੰਗ ਇੰਡਸਟਰੀਜ਼ ਮੰਤਰੀ ਰਵਨੀਤ ਬਿੱਟੂ ਨੇ ਸੰਸਦ ਮੈਂਬਰ Amritpal Singh ਨੂੰ ਅੰਤਰਿਮ ਪੈਰੋਲ ਦੇਣ ਦੀ ਜਨਤਕ ਤੌਰ ਤੇ ਵਕਾਲਤ ਕੀਤੀ ਹੈ। ਬਿੱਟੂ ਦਾ ਇਹ ਰੁਖ ਪੰਜਾਬ 'ਚ ਜ਼ਮੀਨ ਤਲਾਸ਼ ਰਹੀ ਭਾਜਪਾ ਦੀ ਰਣਨੀਤਿਕ ਪੇਸ਼ਬੰਦੀਆਂ ਦਾ ਸੰਕੇਤ ਹੋ ਸਕਦਾ ਹੈ। ਬਿੱਟੂ ਦੀਆਂ ਇਹ ਟਿੱਪਣੀਆਂ ਅੰਮ੍ਰਿਤਪਾਲ ਬਾਰੇ ਉਹਨਾਂ ਵੱਲੋਂ ਪਹਿਲਾਂ ਕੀਤੀਆਂ ਗਈਆਂ ਨੁਕਤਾਚੀਨੀ ਤੋਂ ਬਿਲਕੁਲ ਵੱਖਰੀ ਹੈ, ਜੋ ਸੰਸਦ ਦੇ ਚੱਲ ਰਹੇ ਸਰਦਰੁੱਤ ਸੈਸ਼ਨ ਤੋਂ ਪਹਿਲਾਂ ਪੰਜਾਬ ਦੇ ਰਾਜਨੀਤਿਕ ਦ੍ਰਿਸ਼ਟੀਕੋਣ 'ਚ ਡੂੰਘੀਆਂ ਦਰਾਰਾਂ ਨੂੰ ਉਜਾਗਰ ਕਰਦੀਆਂ ਨੇ। ਬਿੱਟੂ ਨੇ aam admi party ਦੀ ਅਗਵਾਈ ਵਾਲੀ ਪੰਜਾਬ ਸਰਕਾਰ ਤੇ ਅੰਮ੍ਰਿਤਪਾਲ ਦੀ ਪੈਰੋਲ ਅਰਜ਼ੀ 'ਚ ਅੜਿੱਕੇ ਡਾਹੁਣ ਦਾ ਦੋਸ਼ ਲਗਾਇਆ। ਬਿੱਟੂ ਨੇ ਬਾਰਾਮੂਲਾ ਤੋਂ ਲੋਕ ਸਭਾ ਮੈਂਬਰ ਅਬਦੁਲ ਰਾਸ਼ਿਦ ਸ਼ੇਖ ਨਾਲ ਤੁਲਨਾ ਕਰਦਿਆਂ ਕਿਹਾ, ਪੰਜਾਬ ਸਰਕਾਰ ਜਾਣਬੁੱਝ ਕੇ ਲੋਕਾਂ ਦੇ ਚੁਣੇ ਹੋਏ ਪ੍ਰਤੀਨਿਧੀ ਨੂੰ ਪੈਰੋਲ ਦੇਣ ਤੋਂ ਇਨਕਾਰ ਕਰ ਰਹੀ ਹੈ। ਜੇਕਰ ਜੰਮੂ ਕਸ਼ਮੀਰ ਦੇ ਸੰਸਦ ਮੈਂਬਰ ਇੰਜੀਨੀਅਰ ਰਾਸ਼ਿਦ ਨੂੰ ਗੰਭੀਰ ਦੋਸ਼ਾਂ ਦੇ ਬਾਵਜੂਦ ਸੈਸ਼ਨਾਂ 'ਚ ਸ਼ਾਮਲ ਹੋਣ ਲਈ ਹਿਰਾਸਤੀ ਪੈਰੋਲ ਦਿੱਤੀ ਜਾ ਸਕਦੀ ਹੈ, ਤਾਂ Amritpal Singh ਨੂੰ ਵੀ ਇਹੀ ਸਹੂਲਤ ਕਿਉਂ ਨਹੀਂ ਦਿੱਤੀ ਜਾਂਦੀ? ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਦੀ ਆਵਾਜ਼ ਸੰਸਦ 'ਚ ਕੌਣ ਉਠਾਏਗਾ, ਜੇਕਰ ਉਹਨਾਂ ਦੇ ਚੁਣੇ ਹੋਏ ਸੰਸਦ ਮੈਂਬਰ ਨਹੀਂ? ਬਿੱਟੂ ਨੇ ਅੱਗੇ ਕਿਹਾ ਕਿ ਕੇਂਦਰ ਅੰਮ੍ਰਿਤਪਾਲ ਨੂੰ ਸਲਾਖਾਂ ਪਿੱਛੇ ਨਹੀਂ ਰੱਖ ਰਿਹਾ, ਇਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ। ਭਾਜਪਾ ਖਿਲਾਫ ਦੋਸ਼ ਬੇਬੁਨਿਆਦ ਨੇ। ਅਸੀਂ ਲੋਕਤੰਤਰੀ ਆਦੇਸ਼ਾਂ ਦਾ ਸਤਿਕਾਰ ਕਰਦੇ ਹਾਂ, ਪਰ ਸੁਰੱਖਿਆ ਨਾਲ ਸਮਝੌਤਾ ਨਹੀਂ ਕੀਤਾ ਜਾ ਸਕਦਾ।
ਦੇਖੋ, ਮੈਂ ਤਾਂ ਇੰਨਾ ਕਹਿਣਾ, ਅੱਜ ਪੰਜਾਬ ਸਰਕਾਰ ਨੂੰ, aam admi party ਨੂੰ ਤੇ ਉੱਥੇ ਦੇ ਐਡਮਿਨਿਸਟ੍ਰੇਸ਼ਨ ਨੂੰ ਮੈਂ ਤਾਂ ਪੰਜਾਬੀ 'ਚ ਸਿੱਧਾ ਕਹੂੰਗਾ, ਅੱਜ ਉਹਨਾਂ ਨੇ ਸਰੈਂਡਰ ਕਰਤਾ। ਅੱਜ ਉਹਨਾਂ ਨੂੰ ਮੈਂ ਸਮਝਦਾ ਡੁੱਬ ਕੇ ਹੀ ਮਰ ਜਾਣਾ ਚਾਹੀਦਾ, ਜੋ ਹਾਲਾਤ ਜਿਵੇਂ ਕਹਿਣ ਵਾਲੀ ਗੱਲ ਆ। ਐਂ ਜੰਮੂ ਕਸ਼ਮੀਰ ਤੋਂ ਇੰਜੀਨੀਅਰ ਫਾਰੂਕ ਐਮਪੀ ਨੇ, ਉਹ ਵੈਸੇ ਅੰਦਰ ਨੇ, ਉਹਨਾਂ ਤੇ ਵੀ ਬਹੁਤ ਧਾਰਾਂ ਲੱਗੀਆਂ, ਬਟ ਜਦੋਂ ਪਾਰਲੀਮੈਂਟ ਦਾ ਸੈਸ਼ਨ ਆਉਂਦਾ ਉਹਨਾਂ ਨੂੰ ਪਰਮਿਸ਼ਨ ਮਿਲਦੀ ਆ, ਉਹਨਾਂ ਨੂੰ ਪਰੋਲ ਮਿਲਦੀ ਆ ਤੇ ਉਹ ਆ ਕੇ ਹਰ ਸੈਸ਼ਨ 'ਚ ਗੱਲ ਕਰਦੇ ਆ। ਇਸੇ ਤਰੀਕੇ ਨਾਲ ਹੀ ਜਿਹੜੇ ਖਡੂਰ ਸਾਹਿਬ ਹਲਕਾ, ਉੱਥੋਂ ਅੰਮ੍ਰਿਤਪਾਲ ਜਿੱਤਿਆ ਹੋਇਆ ਹੈ। ਅੱਜ ਮੈਂ ਇੱਕ ਗੱਲ ਕਲੀਅਰ ਕਰਾਉਣਾ ਚਾਹੁੰਦਾ, ਇਹ aam admi party ਤੇ ਉੱਥੇ ਕਹਿੰਦੇ ਆ ਵੀ ਸੈਂਟਰ ਤੇ ਬੀਜੇਪੀ ਨੇ ਅੰਦਰ ਰੱਖਿਆ ਹੋਇਆ। ਅੱਜ ਗੱਲ ਸਾਫ਼ ਹੋ ਗਈ ਵੀ ਇਹਦੇ ਐਨਐਸਏ ਵੀ ਮੈਂ ਹਮੇਸ਼ਾ ਕਿਹਾ ਵੀ ਡੀਸੀ ਲਾਉਂਦਾ ਹੈ, ਐਸਐਸਪੀ ਲਾਉਂਦਾ ਹੈ, ਡੀਜੀਪੀ, ਚੀਫ ਸੈਕਟਰੀ, ਫਿਰ ਸੀਐਮ ਤੋਂ ਬਾਅਦ ਉੱਤੇ ਭੇਜਦੇ ਆ ਵੀ ਇਹ ਤੇ ਐਨਐਸਏ ਲਾਓ, ਅਸੀਂ ਲਾਤੀ ਆ। ਹੁਣ ਉਹਨੂੰ ਸੈਸ਼ਨ 'ਚ ਜਦੋਂ ਉਹਨੇ ਸੁਪਰੀਮ ਕੋਰਟ ਆਇਆ ਤੇ ਹੁਣ ਸੁਪਰੀਮ ਕੋਰਟ ਨੇ ਕਿਹਾ ਵੀ ਹਾਈ ਕੋਰਟ ਡਿਸਾਈਡ ਕਰੇ। ਉੱਥੇ ਹਾਈ ਕੋਰਟ ਦੇ ਵਿੱਚ ਐਡਵੋਕੇਟ ਜਨਰਲ ਏਜੀ ਪੰਜਾਬ ਪੇਸ਼ ਹੁੰਦਾ ਤੇ ਇਹ ਕਹਿੰਦਾ ਵੀ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੇ ਵਿੱਚ ਜੇ ਅੰਮ੍ਰਿਤਪਾਲ ਹਾਊਸ 'ਚ ਚਲਾ ਗਿਆ, ਜੇ ਪਾਰਲੀਮੈਂਟ 'ਚ ਆ ਗਿਆ, ਜਿਹੜਾ ਕਿ ਲੋਕਾਂ ਨੇ ਉਹਨੂੰ ਰਾਈਟ ਦਿੱਤਾ ਹੈ, ਵੀ ਪੰਜਾਬ ਦੇ ਵਿੱਚ ਅੱਗ ਲੱਗ ਜਾਏਗੀ। ਤੁਸੀਂ ਅੰਦਾਜ਼ਾ ਲਾਓ ਵੀ ਇਹ ਕਿਸ ਪੱਧਰ ਤੇ ਇਹ ਸਰਕਾਰ ਦੇ ਹਾਲ ਨੇ। ਆਪ ਤਾਂ ਜਾਪਾਨ ਚੜ੍ਹ ਗਏ ਤੇ ਪਿੱਛੋਂ ਇਹਨਾਂ ਦਾ ਏਜੀ ਇਹ ਹੁਕਮ ਕਰ ਰਿਹਾ ਵੀ ਇੱਕ, ਮੈਂ ਕਹਿੰਦਾ ਉਹ ਮੇਰੀ ਉਹਦੀ ਵਿਚਾਰਧਾਰਾ ਸਾਡੇ ਨਾਲ ਨਹੀਂ ਰਲਦੀ, ਉਹਦੀ ਪਾਰਟੀ ਅਲੱਗ ਆ, ਸਾਡੀ ਵਿਚਾਰਧਾਰਾ ਅਲੱਗ ਆ, ਪਰ ਉਹ ਐਮਪੀ ਤਾਂ ਚੁਣਿਆ ਹੋਇਆ ਲੋਕਾਂ ਨੇ, ਤੇ ਉਹਨੂੰ ਕੋਰਟ 'ਚ ਜਾ ਕੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਬਿਲਕੁਲ ਬਾਹਰ ਨਾ ਨਿਕਲਣ ਦਿਓ, ਅੱਗ ਲੱਗ ਜੂਗੀ। ਤੇ ਇਸ ਕਰਕੇ ਇਹ ਸਾਫ਼ ਹੋ ਗਿਆ ਵੀ ਇਹ ਕਹਿਣੀ ਤੇ ਕਥਨੀ ਦਾ ਬੜਾ ਵੱਡਾ ਫਰਕ ਆ। ਇਸ ਕਰਕੇ ਇਹ ਲੋਕਾਂ ਨੂੰ ਕਲੈਰਿਟੀ ਮੈਂ ਦੇਣਾ ਚਾਹੁੰਦਾ ਸੀ ਵੀ ਇਹ ਨੇ ਪੰਜਾਬ 'ਚ ਅੱਜ ਹਰ ਜਗ੍ਹਾ ਗੈਂਗ ਵਾਰ ਚੱਲ ਰਹੀ ਆ, ਹਰ ਜਗ੍ਹਾ ਮਰਾ ਮਰਾਈ ਹੋ ਰਹੀ ਆ। ਅੱਗ ਤਾਂ ਤੁਸੀਂ ਪੰਜਾਬ ਨੂੰ ਲਾਈ ਪਈ ਆ, ਅੱਗ ਛੱਡੀ ਕਿੱਥੇ ਆ? ਤੇ ਮੈਂ ਇੱਕ ਹੋਰ ਤੁਹਾਡੇ ਵੱਡੇ, ਕਿਉਂਕਿ ਸਾਰੀ ਦੁਨੀਆ 'ਚ ਇਹ ਗੱਲ ਪਹੁੰਚਦੀ ਆ, ਸਾਡੇ ਸੀਐਮ ਸਾਹਿਬ ਜਾਪਾਨ ਦੇ ਦਸ ਦਿਨਾਂ ਦੇ ਦੌਰੇ ਤੇ ਗਏ ਆ, ਚੀਫ ਮਿਨਿਸਟਰ ਸਾਹਿਬ। ਮੈਂ ਇੱਕ ਬੇਨਤੀ ਕਰਦਾ ਜਿਹੜੇ ਉਹਨਾਂ ਦੇ ਨਾਲ ਅਫਸਰ ਸਾਹਿਬਾਨ ਗਏ ਆ, ਰੱਬ ਦੇ ਵਾਸਤੇ, ਰੱਬ ਦੇ ਵਾਸਤੇ ਏਅਰਪੋਰਟਾਂ 'ਚ ਉਹਨਾਂ ਨੂੰ ਹੋਟਲਾਂ ਦੇ ਵਿੱਚ ਸੰਭਾਲ ਕੇ ਰੱਖਿਓ। ਜੋ ਜਰਮਨੀ ਦੇ ਏਅਰਪੋਰਟ ਤੇ ਹੋਇਆ ਸੀ, ਜੋ ਹਾਲਾਤ 'ਚ ਤੁਸੀਂ ਉੱਥੇ ਪਾਏ ਗਏ ਸੀ, ਤੁਹਾਨੂੰ ਜਹਾਜ਼ ਦੇ ਵਿੱਚ ਚੜ੍ਹਨ ਨਹੀਂ ਦਿੱਤਾ ਜਾ ਰਿਹਾ ਸੀ, ਤੇ ਮੈਂ ਇਹ ਸਮਝਦਾ ਵੀ ਇਹ ਜਾਪਾਨ ਦੇ ਵਿੱਚ ਉੱਥੇ ਜਾ ਕੇ ਇਹ ਹਾਲ ਨਾ ਕਰਿਓ। ਉੱਥੇ ਦੀ ਜਾਪਾਨ ਦੀਆਂ ਵੀ ਬੜੀਆਂ ਜਿਹੜੀਆਂ ਵਿਸਕੀ ਆ, ਵੋਡਕਾ ਇਹ ਹੋਰ ਆ, ਉਹਨਾਂ ਦੀ ਵੀ ਬੜੀ ਮਸ਼ਹੂਰੀ ਮਸ਼ਹੂਰ ਨੇ, ਕਿਉਂਕਿ ਇਹਨਾਂ ਨੂੰ ਡਿਗਰੀ ਨਹੀਂ ਪਤਾ ਲੱਗਦੀ, ਇਹ ਉਸ ਹਿਸਾਬ ਨਾਲ ਪੀ ਜਾਂਦੇ ਆ। ਇਹਨਾਂ ਨੂੰ ਉਰਿਓਂ ਪੂਰਾ ਪ੍ਰਬੰਧ ਕਰਕੇ ਇਹਨਾਂ ਨੂੰ ਜਿਹੜੀ ਵੀ ਇਹ ਦੇਸੀ ਪੀਂਦੇ ਆ, ਠਰਰਾ ਪੀਂਦੇ ਆ, ਕਿਉਂਕਿ ਉਹਦੀ ਡਿਗਰੀ ਇਹਨਾਂ ਨੂੰ ਪਤਾ, ਉਹਨਾਂ ਪੂਰਾ ਸਮਾਨ ਆਪਣੀ ਆਪਣੀਆਂ ਟੈਚੀਆਂ 'ਚ ਨਾਲ ਲੈ ਕੇ ਜਾਇਓ। ਉੱਥੇ ਦੀ ਜਾਪਾਨ ਦੀ ਪੀ ਕੇ ਕਿਤੇ ਉੱਥੇ ਏਅਰਪੋਰਟਾਂ ਤੇ ਜਾਂ ਜਹਾਜ਼ ਨਾ ਡਿੱਗਿਓ। ਬੜੀ ਪੰਜਾਬ ਦੀ ਇੱਜ਼ਤ ਦਾ ਜਿਹੜਾ ਇਹ ਉਹ ਜਨਾਜ਼ਾ ਨਿਕਲਦਾ, ਉੱਤੇ ਭਗਤ ਸਿੰਘ ਜੀ ਦੀ ਪੱਗ ਦਾ ਰੰਗ ਬੰਨਿਆ, ਤੇ ਇਹ ਸਾਡੀ ਇੱਜ਼ਤ ਆ ਜਿਹੜੀ ਦਸ ਦਿਨ ਲਈ ਹੁਣ ਪੰਜਾਬ ਦੀ ਜਾਪਾਨ ਗਈ ਆ। ਉਹ ਨਾਲ ਆਫੀਸਰ ਨੇ ਜਿਹੜੇ ਉਹ ਧਿਆਨ ਰੱਖਣ, ਬਾ ਇੱਜ਼ਤ ਉਹ ਇੱਜ਼ਤ ਨੂੰ ਵਾਪਸ ਲਿਆਉਣ, ਨਹੀਂ ਬੜਾ ਸਾਨੂੰ ਸੁਣਨਾ ਪੈਂਦਾ। ਇਹ ਭਗਵੰਤ ਮਾਨ ਜੀ ਤੁਸੀਂ ਵੀ ਕੋਈ ਗੱਲ ਨਹੀਂ, ਉਰੇ ਆ ਕੇ ਲਾਹ ਲਿਓ ਚਾਹ, ਚਾਰ ਚੱਕ ਪੈ ਦਸ ਦਿਨ ਘੱਟ ਪੀ ਲਿਓ। ਧੰਨਵਾਦ।